ਨੈਸ਼ਨਲਿਸਟ ਜਸਟਿਸ ਪਾਰਟੀ ਲੋਕ ਸਭਾ ਹਲਕਾ 10 ਫਿਰੋਜ਼ਪੁਰ ਤੋਂ BALWANT SAMMEWALI ਲੜਨਗੇ ਚੋਣ। ਰਾਸ਼ਟਰੀ ਪ੍ਰਧਾਨ ਸਰਦਾਰ ਰਸ਼ਪਾਲ ਸਿੰਘ ਗਿੱਲ ਦਾ ਕਹਿਣਾ ਹੈ ਕਿ ਵੱਖ-ਵੱਖ ਲੋਕ ਸਭਾ ਸੀਟਾਂ ਤੇ ਉਤਾਰੇ ਜਾਣਗੇ ਉਮੀਦਵਾਰ। ਲੰਮੇ ਸਮੇਂ ਤੋਂ ਨੈਸ਼ਨਲਿਸਟ ਜਸਟਿਸ ਪਾਰਟੀ ਗਰੀਬਾਂ ਅਤੇ ਵੱਖ-ਵੱਖ ਕਿੱਤੇ ਨਾਲ ਜੁੜੇ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਲੜਦੀ ਰਹੀ ਹੈ।
ਔਰ ਇਹਨਾਂ ਦੇ ਹੈਂਡਓਵਰ ਵੀ ਕੀਤੀ ਅੱਜ। ਸੱਜਣੋ ਦੇਖੋ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਕਰਨੀ ਚਾਹੁੰਦਾ, ਕਿਉਂਕਿ ਪਿੱਛੇ ਅਸੀਂ ਸਮਾਜਿਕ ਲੈਵਲ ਦੇ ਉੱਤੇ ਕਾਫੀ ਦੇਰ ਕੰਮ ਕੀਤਾ ਔਰ ਰਾਜਨੀਤਿਕ ਖੇਤਰ ਦੇ ਵਿੱਚ ਅਸੀਂ 19 ਦੇ ਵਿੱਚੋਂ ਅਸੀਂ ਕਦਮ ਰੱਖਿਆ ਸੀਗਾ। 19 ਦੇ ਵਿੱਚ ਅਸੀਂ 7 ਕੈਂਡੀਡੇਟ ਖੜ੍ਹੇ ਕੀਤੇ ਸੀ, ਐਤਕੀ ਅਸੀਂ 13 ਹੀ ਖੜ੍ਹੇ ਕਰ ਰਹੇ ਹੈਗੇ ਹਾਂ। ਜਿਹੜੀ 22 ਦੀ ਅਸੈਂਬਲੀ ਸੀ ਉਹ ਅਸੀਂ ਬੜੇ ਜ਼ੋਰ ਸ਼ੋਰ ਦੇ ਨਾਲ ਲੜੀ ਸੀਗੀ। ਤਕਰੀਬਨ 50 ਕੈਂਡੀਡੇਟ ਅਸੀਂ ਕਨਸਟੀਚੁਐਂਸੀ 'ਚ ਉਤਾਰੇ ਸੀਗੇ, ਜਿਨ੍ਹਾਂ ਦਾ ਸਾਨੂੰ ਬਹੁਤ ਵਧੀਆ ਲੋਕਾਂ ਦਾ ਹੰਗਾਰਾ ਜਿਹੜਾ ਉਹ ਮਿਲਿਆ ਸੀ। ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਸਾਡੀ ਜਿਹੜੀ ਪਾਰਟੀ ਹੈ ਮਜ਼ਦੂਰ ਜਮਾਤ ਨਾਲ ਸੰਬੰਧਿਤ ਹੈਗੀ ਆ। ਮਜ਼ਦੂਰ ਜਮਾਤ ਦਾ ਮਤਲਬ ਇਹ ਨਹੀਂ ਹੈ ਕਿ ਇਕੱਲੀ ਮਜ਼ਦੂਰ, ਮਤਲਬ ਮੈਂ ਉਹਦੇ ਵਿੱਚ ਅਸੀਂ ਕਿਸਾਨ ਵੀ ਮਜ਼ਦੂਰ ਆ ਜਾਂਦਾ, ਉਹਦੇ 'ਚ ਛੋਟਾ ਵਪਾਰੀ ਵੀ ਮਜ਼ਦੂਰ ਆ ਜਾਂਦਾ, ਦੁਕਾਨਦਾਰ ਵੀ ਮਜ਼ਦੂਰ ਆ ਜਾਂਦਾ, ਉਹਦੇ ਵਿੱਚ ਹਰ ਆਦਮੀ ਆ ਜਾਂਦਾ ਜਿਹੜਾ ਹੈਗਾ ਉਹ ਮਜ਼ਦੂਰ ਵਰਗ ਦੇ ਵਿੱਚ ਆ ਜਾਂਦਾ। ਸੋ ਸਾਡੀ ਪਾਰਟੀ ਜਿਹੜੀ ਹੈਗੀ ਹੈ ਇਹ ਸਾਰਾ ਜਿਹੜਾ ਕਿਰਤੀ ਵਰਗ ਹੈਗਾ, ਕਿਰਤੀ ਵਰਗ ਨੂੰ ਨਾਲ ਲੈ ਕੇ ਚੱਲਦੀ ਹੈਗੀ ਆ। ਸੋ ਇਹਦਾ ਜਿਹੜਾ ਸ਼ੋਸ਼ਣ ਹੈਗਾ ਕਿਰਤੀ ਵਰਗ ਦਾ, ਇਹ ਪਿਛਲੇ 76 ਸਾਲਾਂ ਤੋਂ ਆਜ਼ਾਦੀ ਤੋਂ ਬਾਅਦ ਅੱਜ ਤੱਕ ਹੋਈ ਜਾ ਰਿਹਾ ਹੈਗਾ। ਔਰ ਡਿਫਰੈਂਸ ਇੰਨਾ ਹੈਗਾ ਕਿ ਜਿਹੜੇ ਕੈਪੀਟਲਿਸਟ ਲੋਕ ਨੇ, ਜਿਹੜੇ ਅਮੀਰਜ਼ਾਦੇ ਲੋਕ ਨੇ, ਉਹ ਜਿਹਨਾਂ ਦੇ ਜਿਹੜੇ ਉਹਨਾਂ ਦੇ ਜਾਨਵਰ ਰੱਖੇ ਹੋਏ ਨੇ ਤੇ ਉਹਨਾਂ ਦੇ ਵੀ ਜਿਹੜੇ ਨੇ ਡਾਈਟ ਚਾਰਟ ਬਣੇ ਹੋਏ ਨੇ ਔਰ ਉਹਨਾਂ ਨੂੰ ਏਸੀ ਦੀਆਂ ਫੈਸਿਲਿਟੀਜ਼ ਮਿਲੀਆਂ ਨੇ ਔਰ ਉਹਨਾਂ ਨੂੰ ਜਿਹੜੇ ਨੇ ਏਸੀ ਕਮਰਿਆਂ ਦੇ ਵਿੱਚ ਉਹਨਾਂ ਦੀਆਂ ਰਿਹਾਇਸ਼ਾਂ ਨੇ। ਲੇਕਿਨ ਗਰੀਬ ਆਦਮੀ ਨੂੰ ਜਿਹੜੀਆਂ ਬੁਨਿਆਦੀ ਜਿਹੜੀਆਂ ਜ਼ਰੂਰਤਾਂ ਜਿਹੜੀਆਂ ਉਹ ਨਹੀਂ ਮਿਲੀਆਂ। ਰੋਟੀ, ਕੱਪੜਾ, ਮਕਾਨ, ਸਿਹਤ ਦੀ, ਸਿੱਖਿਆ ਦੀ ਜਿਹੜੀ ਬੁਨਿਆਦੀ ਜ਼ਰੂਰਤਾਂ ਨੇ ਉਹ ਵੀ ਉਹਦੀਆਂ ਪੂਰੀਆਂ ਨਹੀਂ ਹੋ ਰਹੀਆਂ। ਹਕੀਕਤ ਇਹ ਹੈਗਾ ਕਿ ਉਹ ਹਰ ਪੱਖ ਦੇ ਵਿੱਚੋਂ, ਹਰ ਗੱਲ ਦੇ ਵਿੱਚ ਉਹ ਵਾਂਝਾ ਰੱਖਿਆ ਗਿਆ। ਸੋ ਦੋਸਤੋ, ਇਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਮਜ਼ਦੂਰ ਜਮਾਤ ਨੇ ਆਪਣੀ ਪਾਰਟੀ ਦੇ ਜਿਹੜੇ ਕਦਮ ਸੀ ਰਾਜਨੀਤੀ ਦੇ ਵਿੱਚ ਰੱਖੇ ਔਰ ਅਸੀਂ ਕੋਸ਼ਿਸ਼ ਕਰਾਂਗੇ ਔਰ ਅਸੀਂ ਕਾਮਯਾਬ ਵੀ ਹੋਵਾਂਗੇ ਕਿ ਸਾਡੇ ਜਿਹੜੇ ਰੈਪਰੈਜ਼ੈਂਟੇਟਿਵ ਨੇ ਉਹ ਲੋਕ ਸਭਾ ਦੇ ਵਿੱਚ ਜਾਣ, ਉੱਥੇ ਅਸੀਂ ਵਿਚਾਰ ਰੱਖਾਂਗੇ। ਦੇਖੋ, ਵਿਚਾਰ ਅਸੀਂ ਰੱਖਾਂਗੇ ਕਿ ਮਜ਼ਦੂਰ ਦੀ 76 ਸਾਲ ਬਾਅਦ ਇਹ ਹਾਲਾਤ ਕਿਉਂ ਹੈਗੇ ਨੇ, ਹਾਲਤ ਕਿਉਂ ਹੈਗੀ। ਅੱਜ ਵੀ ਉਹਨੂੰ ਤੁਸੀਂ ਮੁਫਤਖੋਰਾ ਸਮਝਦੇ ਹੋ, ਉਹਨੂੰ ਕਹਿੰਦੇ ਜੀ ਅਸੀਂ ਲੋਕ ਲੁਭਾਣੇ ਜਿਹੜੇ ਨੇ ਉਹ ਨਾਅਰੇ ਦੇ ਕੇ ਤੁਸੀਂ ਉਹਨਾਂ ਦੀਆਂ ਵੋਟਾਂ ਲੈ ਜਾਂਦੇ ਹੋ। ਸੋ ਅਸੀਂ ਵਿਚਾਰ ਰੱਖਾਂਗੇ, ਵਿਚਾਰ ਦੇ ਬਾਅਦ ਅਸੀਂ ਤਕਰਾਰ ਵੀ ਕਰਾਂਗੇ। ਤਕਰਾਰ ਦੇ ਨਾਲ ਨਾਲ ਅਗਰ ਸਾਨੂੰ ਹਥਿਆਰ ਵੀ ਚੱਕਣੇ ਪਏ ਔਰ ਅਸੀਂ ਹਥਿਆਰ ਵੀ ਚੱਕਾਂਗੇ, ਉਹ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਲੇਕਿਨ ਪਹਿਲਾ ਸਾਡਾ ਕਦਮ ਹੋਏਗਾ ਕਿ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਰਹਿ ਕੇ, ਲੋਕਤੰਤਰ ਦੇ ਵਿੱਚ ਰਹਿ ਕੇ, ਜਿਹੜਾ ਸਾਡਾ ਕਿ ਸਾਨੂੰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਲੋਕਤੰਤਰ ਦੇ ਵਿੱਚ ਜਾਂ ਸੰਵਿਧਾਨ ਦਿੱਤਾ, ਉਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਗੱਲ ਨੂੰ ਆਪਾਂ ਰੱਖਾਂਗੇ। ਅਸੀਂ ਉਹਨਾਂ ਦਾ ਜਿਹੜਾ ਸੰਦੇਸ਼ ਹੈ ਜਾਂ ਉਹਨਾਂ ਦੇ ਜਿਹੜੇ ਨਕਸ਼ੇ ਕਦਮ ਹੈ ਸਰਦਾਰ ਭਗਤ ਸਿੰਘ ਉਹਨਾਂ ਦੇ, ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ, ਇਹਨਾਂ ਨੂੰ ਅਸੀਂ ਅੱਗੇ ਲੈ ਕੇ ਜਿਹੜਾ ਹੈਗਾ ਉਹ ਅੱਗੇ ਅੱਗੇ ਤੁਰਾਂਗੇ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰੋ ਤੇ ਵੰਡ ਕੇ ਛਕੋ ਵਾਲੀ ਨੀਤੀ ਹੈਗੀ ਆ, ਉਹਦੇ ਉੱਤੇ ਅਸੀਂ ਇੱਕ ਪਹਿਰਾ ਦਿਆਂਗੇ। ਅਸੀਂ ਇੱਕ ਕੈਪੀਟਲਿਸਟ ਕਲਾਸ ਔਰ ਅਸੀਂ ਇਸ ਲੋਕਾਂ ਨੂੰ ਇੱਕ ਚੀਜ਼ ਜ਼ਰੂਰ ਦੱਸਣੀ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਵਿਰੋਧੀ ਨਹੀਂ ਹੈ, ਲੇਕਿਨ ਅਸੀਂ ਵਿਰੋਧੀ ਸਿਸਟਮ ਦੇ ਹੈਗੇ ਹਾਂ ਕਿ ਸਿਸਟਮ ਜਿਹੜਾ ਹੈਗਾ ਉਹ ਇਸ ਤਰੀਕੇ ਦੇ ਨਾਲ ਇੰਨਾ ਪਾੜੇ ਵਾਲਾ ਸਿਸਟਮ ਨਹੀਂ ਚਾਹੀਦਾ ਹੈਗਾ। ਗਰੀਬ ਨੂੰ ਉਹਦੀਆਂ ਬੁਨਿਆਦੀ ਸਹੂਲਤਾਂ ਜਿਹੜੀਆਂ ਨੇ ਉਹ ਮਿਲਣੀਆਂ ਚਾਹੀਦੀਆਂ ਹੈਗੀਆਂ। ਸੋ ਆਓ ਅਸੀਂ ਲੋਕ ਸਭਾ ਦੇ ਵਿੱਚ ਆਪਣੇ ਵਿਚਾਰ ਰੱਖਾਂਗੇ। ਵਿਚਾਰਾਂ ਤੋਂ ਸਾਡੀ ਗੱਲ ਨਹੀਂ ਬਣੀ, ਤਕਰਾਰ ਵੱਲ ਜਾਵਾਂਗੇ, ਤਕਰਾਰਾਂ ਨਾਲ ਗੱਲ ਨਹੀਂ ਬਣੀ ਤੇ ਅਸੀਂ ਹਥਿਆਰ ਵੀ ਚੱਕਣ ਤੋਂ ਗੁਰੇਜ਼ ਨਹੀਂ ਕਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਕਿਰਤੀ ਲੋਕਾਂ ਨੂੰ ਕਹਿਣਾ ਕਿ ਵੱਧ ਤੋਂ ਵੱਧ ਨੈਸ਼ਨਲ ਜਸਟਿਸ ਪਾਰਟੀ ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਤਾਓ ਔਰ ਅਸੀਂ ਤਾਂ ਕਿ ਅਸੀਂ ਆਪਣਾ ਵਿਚਾਰ ਜਿਹੜਾ ਹੈਗਾ, ਆਪਣੀ ਜਿਹੜੀ ਗੱਲ ਹੈਗੀ ਆ, ਲੋਕ ਸਭਾ ਦੇ ਵਿੱਚ ਰੱਖ ਸਕੀਏ। ਧੰਨਵਾਦ।